ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬੰਦਾ ਆਪਣੇ ਕੋਲ ਨਵਾਂ, ਤਾਂ ਦੇਖ ਰੇਖ ਨਾਲ ਕਰਨੀ ਪੈਂਦੀ ਹੈ। ਸਵੇਰ ਦੀ ਚਵਾਈ ਚੱਲਦੀ ਆ, ਸਾਢੇ ਛੇ ਦੇ ਲਗਭਗ ਟਾਈਮ ਹੋ ਗਿਆ। ਇੱਕ ਵੀਡੀਓ ਮੈਂ ਪਾਈ ਸੀਗੀ, ਉਹ ਡਿਲੀਟ ਹੋ ਗਈ ਮੇਰੇ ਤੋਂ, ਦੁਬਾਰੇ ਪਾਉਂਗਾ। ਉਹ ਗਾਂ ਨੂੰ ਸਕੰਜੇ ਨਾਲ ਖੜੀ ਕਰਦੇ ਆ ਜਿਹੜੀ, ਉਹ ਯਾਰ ਵਿਚਾਰੀ ਮਰ ਗਈ ਗਾ। ਬਹੁਤ ਮਿਹਨਤ ਕਰੀ ਉਹਦੇ ਤੇ, ਪਰ ਬਚੀ ਨਹੀਂ। ਚਲੋ ਮਿਲਦੇ ਆ ਅੱਗੇ। ਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਚੱਲੇ ਆ ਅਮਲੋਹ ਨੂੰ ਦਵਾਈ ਲੈਣ, ਤੇ ਜੀਰੀ ਦੀ ਦਵਾਈ। ਬਾਕੀ ਇੱਕ ਮਸ਼ੀਨ ਕੋਲ ਆਲੂਆਂ ਵਾਲੀ ਪੱਟਣ ਵਾਲੀ ਮਸ਼ੀਨ ਬਣਾਉਣੀ ਆ, ਉਹਨਾਂ ਕੋਲ ਜਾ ਕੇ ਆਉਣਾ। ਤੇ ਆਹ ਦੋ ਤਿੰਨ ਕੰਮ ਆ, ਬਾਕੀ ਤੁਹਾਨੂੰ ਮਿਲਦੇ ਆ ਅੱਗੇ ਦੁਕਾਨ ਤੇ ਜਾ ਕੇ, ਇਹਨਾਂ ਤੋਂ ਲੈਣੀ ਆ ਦਵਾਈ। ਇਹ ਤੋਂ ਹੀ ਪਵਾ ਲਈ ਆ।
ਨੱਬੇ ਸਣੀ ਵਾਲੀ ਕਿੰਨੀ? ਇੱਕ ਲੱਖ ਦੀ ਨਾ ਪੁੱਛ, ਨੱਬੇ ਹਜ਼ਾਰ ਦੀਆਂ ਤਾਂ ਆਨੀਆਂ ਤੋਂ ਚਰਸਤੇ ਤੋਂ ਸਿੱਧੇ ਜਾ ਕੇ ਆਪਣੇ ਫਾਰਮ ਆ।
ਹਾਂ। ਲਓ ਵੀ ਮਿੱਤਰੋ, ਦਵਾਈ ਲੈਣ ਆਏ ਆਪਾਂ ਅਮਲੋਹ ਤੋਂ, ਲੈਂਦੇ ਆ ਅੰਦਰ ਜਾ ਕੇ ਦਵਾਈ ਇਹਨਾਂ ਕੋਲ।
ਦੋ ਫਾਰਮ ਆ ਸੱਜੇ ਹੱਥ
ਗੱਡੀ ਲਾ ਲਈਏ, ਫਿਰ ਲੈਂਦੇ ਆ।
ਖੇਤਾਂ ਦੇ ਵਿੱਚ ਆ ਬਸ ਕਿੱਲੇ ਬਿਜੀ ਲੱਗਦਾ ਉਹ ਦਫ਼ਤਰ ਤੇ ਬੈਠਾ ਨਾ। ਆਪਾਂ ਇਹਨਾਂ ਦੇ ਯਾਰ ਉਰੇ ਕੋਈ ਯਾਰ।
ਲਓ ਵੀ ਮਿੱਤਰੋ, ਦਵਾਈ ਲੈ ਲਈ ਆਪਾਂ। ਕਰੂੰਗੇ ਜਦ ਫਿਰ ਦਿਖਾਵਾਂਗੇ ਕਿਹੜੀ ਲਈ ਆ।
ਇੱਕ ਆ ਪਾਰਟੀ ਕੱਟ ਦੇ ਪ੍ਰੋਕਸੀ ਦਾ।
ਆਪਣੀ ਤਾਂ ਆਪਣੀ ਤਾਂ ਮਿਲਾ ਕੇ ਪਾਈ ਸੀ ਨਾ।
ਹਾਂ ਵੀਰੇ, ਓਕੇ ਓਕੇ। ਵੀਡੀਓ ਬਣਾ ਲਈ ਸਾਡੀ ਲਾਈਵ।
ਨਾ ਨਾ, ਉਹ ਬਲੌਗ ਜਿਹਾ ਬਣਾਉਂਦਾ।
ਅਸੀਂ ਬਲੌਗ ਬਣਾਉਂਦਾ ਵੀਰਾ। ਬਾਈ ਜੀ, ਮਾਈਕ ਮੈਨੂੰ ਮੈਨੂੰ ਤੇ ਮੇਰਾ ਨਾਮ ਸੰਦੀਪ ਸਿੰਘ ਜੀ। ਪਾਲਾ ਵੀ ਵੀਰੇ।
ਪਤਾ ਨਹੀਂ ਆਪਾਂ। ਪੀ ਲਈ, ਪੀ ਲਈ। ਚਲ ਆ ਜਾ।
ਭਜਾ ਦੂ ਇਹਦਾ ਦੂਏ ਦਿਨ। ਜਾਣਾ ਵੀਰੇ।
ਇਕਾਨਵੇਂ ਅੱਠ ਗਿਆਰਾਂ ਜ਼ੀਰੋ
ਬਾਈ ਦਾ ਲਿਖਾਈ
ਜ਼ੀਰੋ ਬਾਈ ਦਾ ਨੰਬਰ ਜ਼ਿਆਦਾ ਪਚਵੰਜਾ ਤੇਰਾਂ।
ਜ਼ੀਰੋ WhatsApp ਵੀ ਨਹੀਂ ਚੱਲਦਾ।
ਹਾਂ ਜੀ ਹਾਂ, WhatsApp ਵੀ।
ਉਹ ਬਾ ਕਾਰਡ ਕੂਡ ਦਾ ਖੋ ਜਾਣੇ ਆ ਯਾਰ।
ਟਾਂਡੀ ਦੇ ਬੀਜ ਦਾ ਟਾਂਡੀ ਦੇ ਬੀਜ ਦਾ ਵੀਰੇ ਸੱਤਰ ਰੁਪਏ ਕਿਲੋ। ਹਾਂ, ਸੱਤਰ ਰੁਪਏ।
ਹੁਣ ਕਾਰਡ ਕਿੱਥੇ ਸਾਂਭਦਾ ਜੀ, ਖੋ ਜਾਣਾ ਕਾਰਡ ਦਾ ਕਾਰਡ। ਚਲੋ ਠੀਕ ਆ ਵੀਰੇ, ਹੁਣ ਮੈਂ ਨੰਬਰ ਸੇਵ ਕਰ ਲੈਂਦਾ।
ਆ ਚੱਕ ਲਾ ਦਵਾਈ, ਚੱਕੀਓ ਉਹ ਬਈ। ਲਓ ਜੀ ਮਿੱਤਰੋ, ਦਵਾਈ ਲੈ ਲਈ ਆਪਾਂ ਤੇ ਇੱਥੋਂ ਲਈ ਆ। ਉਹ ਗ੍ਰਾਮੋ ਦਾ ਤਾਂ ਸੀ ਪੇ ਬਹੁਤ ਫਰਕ ਆ ਯਾਰ,
ਹਾਂ ਹਾਂ, ਮੈਂ ਤਾਂ ਇਕੱਠੀ ਗਾਹ ਮਾਰ
ਢਾਈ ਸੌ ਦੱਸ ਕਿੱਥੇ ਚਾਰ ਸੌ। ਹੋਰ ਕਿਆ, ਲੋਕ ਯਾਰ ਗੱਭੇ ਹੀ ਲਾ ਜਾਂਦੇ ਆ ਮੋਟਰਸਾਈਕਲ। ਲੋ ਵੀ ਦਵਾਈ ਆਪਾਂ ਲੈ ਲਈ, ਚੱਲਦੇ ਆ ਹੁਣ ਘਰਾਂ ਨੂੰ।
ਪਿੰਡੇ ਉਹ ਕਹਿੰਦਾ ਮੈਂ ਜਾਂਦਾ ਕਿ ਕਿਹੜੇ ਫਾਰਮ 'ਚ ਖੜੇ, ਇਹਨਾਂ ਨੂੰ ਐਂ ਤਾਂ ਪਤਾ ਲੱਗੇ ਸਾਨੂੰ ਜੀ। ਨਹੀਂ ਫਾਰਮ ਤਾਂ ਵੀਰੇ ਉਹ ਪਤਾ ਕੀ ਗੱਲ ਆ, ਸਾਡੇ ਪਿੰਡ ਦਾ ਦਸ ਬਾਰਾਂ ਫਾਰਮ ਆ ਵੀਰੇ। ਫਿਰ ਹੁਣ ਐ ਅਸੀਂ ਵੀ ਕਿਹੜੇ ਫਾਰਮ 'ਚ ਲੱਭੀਏ, ਹੁਣ ਉਹਨਾਂ ਨੂੰ ਪੁੱਛੋ ਤਾਂ ਸਹੀ ਤੁਸੀਂ ਕਿਹਦੇ ਫਾਰਮ 'ਚ ਖੜੇ ਆ, ਤਾਂ ਹੀ ਬੰਦਾ ਜਾਊਗਾ ਟਿਕਾਣੇ ਤੇ।
ਕਿਹੜੀ ਲੋਕੇਸ਼ਨ?
ਨਾਮ ਮੂਹਰੇ ਕੋਈ ਨਹੀਂ ਲਿਖਿਆ ਹੋਇਆ ਵੀਰੇ। ਆਪਾਂ ਆਪਣੇ ਦੋ ਸ਼ੈੱਡ ਇਕੱਠੇ ਆ। ਲੋਕੇਸ਼ਨ ਪਤਾ ਕਿਹੜੀ ਆ? ਆਪਣੇ ਸੂਏ ਜਿਹੇ ਦੇ ਨਾਲੇ ਦੋ।
ਲਓ ਜੀ ਦਵਾਈ ਆਪਾਂ ਲੈ ਲਈ, ਹੁਣ ਚੱਲਦੇ ਆ ਘਰ ਨੂੰ। ਆਉਣ ਲੱਗੇ ਨੇ, ਬਣਾਇਆ ਹੀ ਨਹੀਂ ਹੈਗਾ। ਉਹ ਫਾਰਮ ਦੇਖਣ ਆਏ ਹੋਣੇ ਆ।
ਉਹ ਲੋਨ ਨਹੀਂ ਕਰਾਉਣਾ।
ਅਮਲੋਹ ਆ ਇਹ, ਅਮਲੋਹ ਜੱਸੜਾਂ ਦਾ ਕਾਕਾ।
ਹੈਲੋ।
ਫਿਰ ਆਪਾਂ ਆਲੂ ਵਾਲੀ ਮਸ਼ੀਨ ਬਣਾਉਣੀ ਆ, ਆਲੂ ਪੱਟਣੇ ਵਾਲੀ, ਉਹ ਪਤਾ ਕਰਨਾ ਆ। ਦੇਖਦੇ ਜੇ ਪੁਰਾਣੀ ਪੁਰਾਣੀ ਹੋਈ ਜਾਂ ਕੋਈ ਇਸ ਵਾਲਿਆਂ ਦੀ, ਦੇਖਦੇ ਜੇ ਮਿਲਦੀ ਆ।
ਐਸੀ ਹੁਣ ਫੇਰ ਦੁਬਾਰਾ ਬਹੁਤ ਵਧੇ। ਐਸੀ ਪੁਰਾਣੀ ਕੋਈ ਹੈ ਨਹੀਂ ਆ ਰਹੀ ਹੈ।
ਮੰਦਾ ਮੰਦਾ ਕੁੱਟਣਗੇ ਲੋਕ
ਹਾਂ, ਕੁੱਟਣਗੇ ਗੇੜੀ ਤੇਰੇ ਸਾਹਮਣੇ।
ਤਾਂ ਹੀ ਤਾਂ ਅਸੀਂ ਪੁਰਾਣੀ ਲੈਣ ਨੂੰ।
ਹੈ ਨਹੀਂ ਕੋਈ ਪੁਰਾਣੀ? ਅੱਛਾ,
ਆਹ ਕਿੰਨੇ ਤਿਆਰ ਕਰਦੇ ਆ ਬੱਤਾਂ ਖਾਲਾ ਦਾ?
ਇਹ ਇਹ ਵੀਰੇ ਛੱਤੀ ਹਜ਼ਾਰ ਦਾ।
ਪੱਚੀ ਹਜ਼ਾਰ ਦਾ।
ਉਹ ਜਦ ਆਪਾਂ ਉਹੀ ਉਹਦੇ ਬਾਰੇ ਲਾਤਾ ਪੱਚੀ ਹਨਾ।
ਉਹ ਜੱਤਾ ਹੀ ਇੰਨਾ ਹੋ ਗਿਆ ਭੈਣ ਚੋ।
ਹੋਰ ਕਿਆ,
ਤੇ ਤਵੀਆਂ ਲੱਗਣੀਆਂ,
ਉਹ ਛੱਡ
ਉਹ ਇੱਕ ਉਹਦਾ ਲੈ ਲਿਆ ਸੀ, ਪਤਾ ਨਹੀਂ ਕਿਹੜੀ ਕੰਪਨੀ ਦਾ।
ਤਵੀਆਂ ਵਾਲਾ ਇਹ,
ਇਹ ਤਵੀਆਂ ਹੈ, ਦੋ ਤਵੀਆਂ ਲੱਗਣਗੀਆਂ, ਮੂਹਰੇ ਲੱਗਣਗੀਆਂ।
ਇਹਨੂੰ ਤਵੀਆਂ ਮੂਹਰੇ ਕਿ ਪਿੱਛੇ?
ਇੱਥੇ ਅੱਗੇ ਹੈ ਜੀ।
ਹਾਂ, ਅੱਗੇ ਤਵੀਆਂ।
ਉਹ ਮਿੱਟੀ ਦਾ ਵੈਸੇ ਬਥੇਰੀ ਇਕੱਠੀ ਹੋ ਜਾਂਦੀ ਹੈ ਇਦਾਂ ਹੀ।
ਇਹ ਫਿਰ ਨਵੀਂ ਕਿੰਨੇ ਤਿਆਰ ਕਰਦੇ ਹੋ ਆਲੂ ਪੱਟਣ ਵਾਲੀ? ਪੱਟਣ ਵਾਲੀ ਨਵੀਂ ਵੀਰੇ, ਜੇ ਅੱਜ ਲੈਣੀ ਹੈ, ਜੇ ਤਾਂ ਪਹਿਲੇ ਵਾਲੇ ਮਾਡਲ 'ਚ ਲੈਣੀ ਹੈ।
ਆਹ ਮਸ਼ੀਨ ਇੱਕ ਤਿਆਰ ਹੋ ਰਹੀ ਆ, ਡਬਲ ਝੂਲਾ ਇਹ, ਸੌ ਸਰੀਆਂ ਵਾਲੀ। ਚਲੋ ਸਿੰਪਲ ਆ ਇਹ, ਉਹ ਨਹੀਂ ਹੈਗੀ ਇਹ ਦੂਜੀ ਬੈਲਟ ਜਿਹੜੀ ਆਪਾਂ ਰਬੜ ਕਹਿੰਦੇ ਆ, ਬੈਲਟਾਂ ਕਹਿੰਦੇ ਆ। ਇੱਕ ਲੱਖ ਪੰਜ ਹਜ਼ਾਰ ਰੁਪਇਆ ਕਹਿੰਦੇ ਆ ਇਹਦਾ, ਬਾਕੀ ਦੇਖਦੇ ਆ। ਚਲੋ ਆਹ ਜਿੰਦਾ ਹੈ ਬੱਟਾਂ ਪਾਉਣੇ ਵਾਲਾ ਆਲੂ 'ਚ, ਇਹਦੀ ਕੀਮਤ ਹੈਗੀ ਆ ਛੱਤੀ ਹਜ਼ਾਰ।
ਦਸ ਦਿਨ ਬਾਅਦ ਕਣਕ ਪੀਂਦੇ ਨੇ, ਤੇ ਦੋ ਸੀਜ਼ਨ ਲਾ ਕੇ ਛੱਤੀ ਨੇ ਬਚਾ ਕੇ ਸਾਰੇ ਹੈ ਜੀ, ਛੱਤੀ ਹਜ਼ਾਰ ਤਵੀਆਂ ਲਾ ਕੇ।
ਛੱਤੀ ਹਜ਼ਾਰ ਕੀਮਤ ਹੈ ਇਹਦੀ, ਛੱਤੀ ਤਵੀਆਂ ਲੱਗ ਕੇ।
ਚਲੋ
ਇਹ ਜਾਇਜ਼ ਆ, ਇਹ ਮੈਨੂੰ ਜਾਇਜ਼ ਜੀ ਲੱਗਦੀ ਹੈ ਚੀਜ਼ ਹਨਾ ਵੀ।
ਮੱਕੀ ਵਰਗੀ ਲੱਖ ਲੱਖ ਦੀ ਹੋਈ
ਹਾਂ ਆਪਾਂ ਖਬਰਾਂ ਦੇ ਭਾਈ
ਈ ਐਸ ਆਈ ਇਹ ਲੋ
ਕਿਆ ਗੱਲ
ਪਤਾ ਚਾਰ ਖਾ ਲਿਆ ਮੱਕੀ ਤਾਂ ਮੈਂ ਵੀ ਲਾਈ ਦੀ ਬਾਰਾਂ ਤੇਰਾਂ ਕਿਲੋ ਚੱਕਣਾ ਦੇ ਲੈਣੇ
ਲੋੜ ਨਹੀਂ ਸਬਸਿਡੀਆਂ,
ਅਸੀਂ ਕਦੇ ਲੋਨ ਨਹੀਂ ਕਰਾਇਆ ਦਾ, ਸੁਣ ਲੈ ਮੇਰੀ ਗੱਲ, ਕੰਮ ਚ ਲੋਨ ਨਹੀਂ ਕਰਾਇਆ ਅਸੀਂ ਨੇ,
ਤਾਂ ਉਹੀ ਭਾਅ ਸਿਰ ਮਿਲ ਗਈ ਆ।
ਰੇਟ ਜਾਇਜ਼ ਆਪਾਂ ਨੂੰ ਸੰਦਾ ਮਿਲ ਜਾਵੇ, ਸਬਸਿਡੀ ਦੀ ਲੋੜ ਹੀ ਨਹੀਂ ਹੈਗੀ।
ਬਸ ਆ ਸਬਸਿਡੀ ਦੀ ਲੋੜ ਹੀ ਨਹੀਂ ਹੈਗੀ।
ਹਾਂ, ਉਹ ਸਬਸਿਡੀ ਨੇ ਤਾਂ ਹੁਣ ਸੁਪਰ ਸੀਡਰਾਂ ਪਰ ਜਾਂ ਸਬਸਿਡੀਆਂ ਆਈਆਂ, ਕਿੰਨੇ ਕਿੰਨੇ ਰੇਟ ਚੱਕੇ ਆ।
ਜੇ ਹੁਣ ਅਸੀਂ ਮੇਰੀ ਗੱਲ ਸੁਣੋ, ਚਲੋ ਬਾਕੀ ਸੌਦਾ ਸਲਾਹ ਕਰਕੇ ਦਵਾਂਗੇ। ਜੇ ਆਪਾਂ ਹੁਣ ਨੱਬੇ ਸਰੀਆਂ ਵਾਲੀ ਲੈਣੇ ਆ, ਇੱਕ ਫੇਰ ਵੀ ਮਾਨਤਾਨ ਵਾਲਾ ਰੇਟ ਕੋਈ ਤੁਸੀਂ ਲਾ ਸਕਦੇ।
ਸੌਦਾ ਹੋਣ ਲੱਗਿਆ।
ਵੀਰੇ ਇਹ ਪੁਰਾਣਾ ਰੇਟ ਆ, ਸੁਣ ਲੈ ਮੇਰੀ ਗੱਲ, ਤੈਨੂੰ ਸਹੀ ਗੱਲ ਦੱਸਾਂ, ਆ ਕੇ ਤੁਹਾਡਾ ਜਾਣੀ ਕਿ ਜਾਣ ਲੱਗੇ ਜਦ ਆਪਾਂ ਲੈ ਕੇ ਜਾਵਾਂਗੇ ਜਦ ਤੁਹਾਡਾ ਮਾਨਦਾਨ ਕਰ ਦਾਂਗੇ, ਕੋਈ ਗੱਲ ਨਹੀਂ ਹੈਗੀ।
ਅੱਛਾ ਹਾਂ, ਅੱਛਾ
ਇਹ ਪੁਰਾਣਾ ਰੇਟ ਨੇ, ਹਲੇ ਤਾਂ ਹੁਣ ਕੱਢਾਂਗੇ ਬਸ।
ਮੈਂ ਸਮਝਿਆ।
ਅੱਛਾ ਤੁਸੀਂ ਇੱਕ ਚੀਜ਼ ਦੱਸੋ ਵੀ ਜਿਹੜੀ ਨੱਬੇ ਸਰੀਆਂ ਲਈ ਬੈਸਟ ਹੈ, ਹੁਣ ਪੱਟੀ ਤਾਂ ਅੱਸੀ ਪਚਾਸੀ ਵੀ ਜਾਂਦੀ ਹੈ, ਆਪਣਾ ਖੇਤ ਸਹੀ ਹੋਣਾ ਚਾਹੀਦਾ।
ਕਿਆ ਪਹਿਲਾਂ ਚਾਰ ਸੱਠ ਸੱਠ ਸਰੀ ਆਉਂਦੀ ਸੀ। ਨਹੀਂ ਪੱਟਣੇ ਵਾਲਾ ਡਰਾਈਵਰ ਉੱਤੇ ਸਹੀ ਬੈਠਾ ਹੋਣਾ ਚਾਹੀਦਾ, ਟਿਕਾ ਕੇ ਮਸ਼ੀਨ ਨੂੰ ਚਲਾਉਣਾ ਸੌ ਵੀ ਕੁਛ ਨਹੀਂ ਹੁੰਦਾ ਯਾਰ।
ਹਾਂ ਵੀ ਨੱਬੇ ਪਚਾਨਵੇਂ, ਹੱਦ ਪਚਾਨਵੇਂ ਸਰੀ ਹੈ ਹਨਾ।
ਪਹਿਲਾਂ ਇਹੀ ਚੱਲਦੀਆਂ ਸੀਗੀਆਂ, ਹੁਣ ਹੁਣ ਤਾਂ ਸਾਡੀਆਂ ਰੀਸ ਹਾਂ ਹੁਣ ਵੀ ਚੱਲਦੀਆਂ ਨੇ।
ਚੱਲਦੀ ਆ, ਹੁਣ ਵੀ ਚੱਲਦੀਆਂ। ਹਾਂ
ਸਾਡੇ ਭਾਈ ਦਾ ਜਿੱਡੀ ਮਰਜ਼ੀ ਬਣਾ ਲੈ ਕਿ ਨਹੀਂ।
ਨਾ ਨਾ ਅਸੀਂ ਸੌ ਤੇ ਨਹੀਂ, ਨੱਬੇ ਵੱਧ ਤੋਂ ਵੱਧ,
ਹਾਂ ਹਾਂ ਦੇਖੋ ਰਾਏ ਸਾਡੀ ਤਾਂ ਰਾਏ ਕਹਿੰਦੀ ਆ ਵੀ ਇੱਥੇ ਤੱਕੇ ਚਲਾਓ, ਕੀ ਲੋੜ ਆ ਬਸ।
ਵੱਧ ਤੋਂ ਵੱਧ ਪਚਾਨਵੇਂ ਬਸ।
ਹਾਂ ਬਸ ਹਾਂ
ਹਾਂ, ਔਰ ਜਿਹੜੇ ਉਹ ਨਵੇਂ ਤੁਸੀਂ ਕਹਿੰਦੇ ਆ ਵੀ ਰਬੜ ਰੂਬੜ, ਉਹਦਾ ਕੀ ਫਾਇਦਾ ਫਿਰ, ਸਾਲ ਨੂੰ ਫੇਰ ਉਹਦੇ ਪਰ ਪੈਸੇ ਲਾਈ ਜਾਓ।
ਜਿਹੜਾ ਕੋਈ ਮਰਜ਼ੀ ਪਾ ਲਈ, ਜਿੱਦਣ ਉਹਦੇ ਤੇ ਰੁਪਈਏ ਲੱਗਣੇ ਉਹਦੇ ਦੁੱਗਣੇ ਰੁਪਈਏ ਲੱਗਣੇ ਨੇ।
ਹਾਂ ਨਾ ਨਾ ਨੋਰਮਲ ਚੀਜ਼ਾਂ ਠੀਕ ਆ, ਹਾਂ ਲੈਣੀ ਚਾਹੀਦੀ।
ਹਾਂ ਜਿਹੜੀ ਆਮ ਚੀਜ਼ ਮਿਲਦੀ ਹੋਵੇ ਚੀਜ਼ ਉਹ ਲੈਣੀ ਚਾਹੀਦੀ ਆ।
ਇਹ ਤਾਂ ਨਵੇਂ ਨਵੇਂ ਉਹੀ ਕੱਢੀ ਜਾਂਦੇ ਆ ਜੀ, ਬਸ ਪੈਸੇ ਬਸ ਪੈਸੇ ਜੇਬਾਂ ਚੋਂ ਕਢਾਈ ਜਾਂਦੇ ਆ।
ਇੱਕ ਆਪਣਾ ਜੱਟ ਤੇ ਇੱਕ ਮਿਸਤਰੀ, ਦੋਵੇਂ ਕਮਲੇ ਨੇ।
ਹਾਂ ਦੋਏ ਕਮਲੇ ਆ, ਸਹੀ ਗੱਲ।
ਤੈਨੂੰ ਸਿੱਧੀ ਗੱਲ ਕਹਿੰਦਾ ਮੈਂ, ਕਹਿੰਦਾ ਵੀ ਜੱਟ ਨੂੰ ਕਹਿੰਦਾ ਦੋਵੇਂ ਨੇ ਖਾ ਲਿਆ, ਇੱਥੇ ਖੜਾ ਆਪਾਂ ਪੂਰਾ ਨਹੀਂ ਹੋ ਰਿਹਾ ਲੋਆ, ਕੀ ਕਰੀਏ ਅਸੀਂ ਸਾਲੇ, ਅਸੀਂ ਤਾਂ ਐਡੇ ਬੜੀ ਕੋਈ ਵਰਦੀ, ਅਸੀਂ ਤਾਂ ਛੋਟੇ ਜਿਹੇ ਬੰਦੇ ਆ, ਮੈਂ ਤੈਨੂੰ ਕਹੀਏ।
ਫੇਰ ਫੇਰ ਸੰਦਾ ਪਹਿਲਾਂ ਅਸੀਂ ਕਣਕ ਜੀਰੀ ਕਰਦੇ ਸੰਦਾ ਚੱਲ ਵੀ ਹਾਂ ਜੀ ਪੂਰਾ ਸੰਦਾ, ਹੁਣ ਜਦ ਤੇ ਆਲੂ ਲਾਉਣ ਲੱਗ ਗਏ ਪੂਰਾ ਹੀ ਨਹੀਂ ਹੋ ਰਿਹਾ ਸੰਦਾ, ਕਦੇ ਕੁਛ ਲੈ ਲਓ ਕਦੇ ਕੁਛ ਲੈ।
ਹਾਂ ਕਿਆ ਕਰੀਏ ਹੁਣ ਸੱਜੀ ਆ ਵੀਰੇ, ਦੇਖੋ ਦੇਖੀ ਆਪਾਂ ਕਦੇ ਸੁਪਰ ਸੀਡਰ ਚੱਕ ਲਾ, ਕਦੇ ਕੁਛ ਚੱਕ ਲਾ, ਇਹਦਾ ਲੋਡ ਬਹੁਤਾ ਪੈਣ ਦੀ ਲੋੜ ਨਹੀਂ। ਇੱਕ ਦਿਨ ਵੱਧ ਲੱਗ ਜੂ, ਅੱਗੇ ਕਿਤੇ ਇੱਕ ਦਿਨ 'ਚ ਕਣਕ ਬੀਜ ਕੇ ਵਿਹਲੇ ਹੋ ਜਾਂਦੇ ਸੀ, ਫੇਰ ਇੱਕ ਦਿਨ 'ਚ ਵੇਲ ਕੇ ਵਿਹਲੇ ਹੋ ਜਾਂਦੇ ਸੀਗੇ, ਦਸ ਦਸ ਦਿਨ ਲੱਗ ਜਾਂਦੇ ਸੀਗੇ, ਉਹਨੂੰ ਕਹਿੰਦੇ ਸੀਗੇ ਕੰਮ ਆ।
ਹਾਂ ਅੱਗੇ ਦੇਖ ਲਓ ਛਿੱਟਾਂ ਮਾਰ ਕੇ ਬੀਜਦੇ ਤੇ। ਹਾਂ ਹੂੰ ਸਹੀ ਸਹੀ
ਹੁਣ ਤਾਂ ਆ ਕਹਿੰਦਾ ਲੈ ਯਾਰ ਸਵੇਰ ਨੂੰ ਨਿਬੇੜਦੀ ਆਪਾਂ ਕਣਕ ਨਿਬੇੜਦੀ ਆ, ਬਸ ਪਾ ਮਗਰ ਕੇ ਨਾ ਲਿਆ ਵੀ ਮੱਕੀ ਬੀਜਣੀ।
ਸਹੀ
ਮੈਂ ਤਾਂ ਐਂ ਕਹਿੰਦਾ ਇੱਕ ਮਸ਼ੀਨ ਦਾ ਆਪਾਂ ਚੁੱਪ ਕਰਕੇ ਨਵੀਂ ਲਈਏ, ਇੱਕ ਕੋਈ ਪੁਰਾਣੀ ਦੀ ਭਾਲ ਕਰ ਲਾਂਗੇ।
ਪੁਰਾਣੀ ਆ ਗਈ, ਮੈਂ ਤੁਹਾਨੂੰ ਦੇ ਦੂੰਗਾ।
ਹੁਣ ਅਸੀਂ ਚੱਲ ਸਾਨੂੰ ਐ ਆਉਂਦਾ, ਅਸੀਂ ਤਿੰਨ ਜਣੇ ਅਸੀਂ ਦਸ ਦਸ ਕਿੱਲੇ ਆਲੂ ਲਾਉਂਦੇ ਆ, ਸਾਨੂੰ ਐ ਵੀ ਅਸੀਂ ਦੋ ਮਸ਼ੀਨਾਂ ਲੈ ਲੈਂਦੇ
ਨਹੀਂ ਵੀਰੇ, ਰਲਦਾ ਮਿਲਦਾ ਕੰਮ ਚਾਹੀਦਾ।
ਪਤਾ ਕਿ ਇਹ ਹਲੇ ਬੀਜਣ ਵਾਲੀ ਬਿਨਾਂ ਸਰ ਜਾਂਦਾ, ਪੱਟਣ ਵਾਲੇ ਬਿਨਾਂ ਨਹੀਂ ਸਰਦਾ।
ਵੀ ਇਕੱਲੇ ਇਕੱਲੇ ਨੇ ਵੀ ਕਿਆ ਕਰਨੀ। ਅਸੀਂ ਪਿਛਲੇ ਸਾਲ ਸਾਲਾ ਬੀਜਣ ਵਾਲਾ ਲੈ ਲਿਆ ਪਲਾਂਟਰ ਆਟੋਮੈਟਿਕ,
ਹਾਂ,
ਹਾਂ,
ਪੱਟਣ ਵਾਲੀ ਅਸੀਂ ਲਈ ਨਹੀਂ, ਅਸੀਂ ਬਾਅਦ ਚ ਕਮੀ ਮਹਿਸੂਸ ਕਰੀ ਵੀ ਪੱਟਣ ਵਾਲੀ ਵੀ ਸਾਡੇ ਕੋਲ।
ਕਦੇ ਅਮਲੋਹ ਤੇ ਲੈ ਕੇ ਗਏ, ਕਦੇ ਉਧਰ ਬਰਵਾਲੀ ਤੇ ਲਈ, ਟਾਈਮ ਖਰਾਬ ਹੁੰਦਾ, ਤੇਲ ਖਰਾਬ ਹੁੰਦਾ, ਪੈਸੇ ਖਰਾਬ ਹੁੰਦਾ।
ਹੋਰ ਯਾਰ ਜਾਨੂੰ ਰੇਟ ਦਾ ਵੀ ਇੱਕ ਦਿਨ ਚ ਜਦ ਐ ਜਾਂਦਾ, ਐ ਥੱਲੇ ਆਉਂਦਾ। ਇਹ ਆਲੂ ਵਾਲਾ ਦਾ ਕੰਮ ਇਹੋ ਜਿਹਾ ਹੈ।
ਨਾਲੇ ਜਿਹੜੀ ਪੱਟਣ ਵਾਲੇ, ਉਹੀ ਤਾਂ ਗੱਲ ਆ, ਜਦ ਆਪਣੇ ਕੋਲ ਲੇਬਰ ਹੈਗੀ ਹੈ, ਮਸ਼ੀਨ ਆਪਣੀ ਹੋਵੇ।
ਗੱਲ ਤਾਂ ਉਹੀ ਆ ਯਾਰ, ਪੱਟਣ ਵਾਲੀ ਦਾ ਮਨ ਕਿੱਧਰ ਸਭ ਦੇ ਦੁਖਿਆ। ਉਹ ਬਰਵਾਲੀ ਵਾਲੇ ਦੀ ਮਸ਼ੀਨ ਸਵੇਰੇ ਮੇਰੀਆਂ ਦੋ ਲਾਈਨਾਂ ਰਹਿ ਗਈਆਂ ਨੇ ਪੱਟਣੇ ਤੇ, ਸ਼ਾਮ ਨੂੰ ਲੇਬਰ ਦੀ ਏਦਾਂ ਹੀ ਫਰਗੀ ਜੱਸੇ ਦੀ ਸੱਚੋਂ ਉਹ ਛੱਡ ਗਿਆ ਵਿੱਚ ਵਿਚਾਲੇ।
ਹਾਂ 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 ਹਾਂ,
ਮੈਂ ਦੋ ਲਾਈਨਾਂ ਪੱਟ ਕੇ ਉਹਦੀ ਮਸ਼ੀਨ ਭਾਈ ਨੌ ਵਜੇ ਨੂੰ ਉੱਪਰ ਦੀ ਕਰਤੀ। ਕਹਿੰਦਾ ਜੀ ਦਿਹਾੜੀ ਦਾ ਕਿਰਾਇਆ। ਮੈਂ ਕਿਹਾ ਚੱਲ ਯਾਰ ਵੀ ਮੈਂ ਤੈਨੂੰ ਕਹਿਣਾ ਤਾਂ ਚਾਹੁੰਦਾ ਨਹੀਂ, ਮੈਂ ਕਿਹਾ ਤੂੰ ਅੱਧੀ ਦਾ ਲਾ ਲਾ ਯਾਰ,
ਹਾਂ,
ਅੱਧੀ ਦਾ ਲਾ ਲਾ।
ਵੀ ਨੌ ਦਾ।
ਤਾਂ ਕਰਕੇ ਅਸੀਂ ਮਤਲਬ ਦੋ ਕਰ ਲੈਣੀ ਹੈ ਵੀ ਪੱਟਣ ਲੱਗੇ।
ਕੋਈ
ਨਾਲੇ ਐ ਹੁੰਦਾ ਨਾ ਜੀ, ਰੇਟ ਦੋ ਦਿਨਾਂ ਬਾਅਦ ਹੋ ਜਾਂਦਾ ਇੱਧਰ ਉੱਧਰ, ਮਸ਼ੀਨ ਪਿੱਛੇ ਆਪਣਾ ਟਾਈਮ ਖਰਾਬ ਹੋਵੇ, ਉਹਦਾ ਫਾਇਦਾ ਕੀ ਹੈ? ਬਾਕੀ ਚਲੋ ਠੀਕ,
ਜੇ ਆ ਗਈ ਮੇਰੇ ਕੋਲ ਮਸ਼ੀਨ, ਸਾਡੇ ਵਾਲੀ ਉਹ ਆ ਜੂ ਕੋਈ, ਤੁਹਾਨੂੰ ਮੈਂ ਜਦੇ ਕਹਿ ਦੂੰਗਾ ਲੈ ਲਓ ਭਾਈ।
ਹਾਂ, ਸਾਨੂੰ ਆਇਆ ਵੀ ਚੱਲ ਇੱਕ ਪੁਰਾਣੀ ਉਸ ਦਾ ਕੋਸ਼ਿਸ਼ ਕਰਦੇ ਹਾਂ, ਪੁਰਾਣੀ ਵੀ ਆਲੂ ਸਾਲੀ ਪੱਟੀਆਂ ਪੁਰਾਣੀ ਦੇ ਆ ਭਗਵਾਨ ਵਾਲੇ ਦੇ ਘਸੀਆਂ ਘਸੀਆਂ ਜਾਂ ਮਸ਼ੀਨਾਂ ਬਥੇਰੇ ਵਧੀਆ ਆਲੂ ਪੱਟਦਾ।
ਮੈਂ ਤਾਂ ਬਾਈ ਨੂੰ ਕਿਹਾ ਆ
ਹੁਣ ਨਵੀਆਂ ਨੇ
ਪਿੱਛੇ ਪੱਟੀਆਂ ਅਸੀਂ।
ਉਹ ਕਾਹਨੂੰ ਸਾਡੇ ਕੋਲ ਪੁਰਾਣੀ ਦੀ ਸਾਲੀ ਭਗਾ ਭਗਾ ਮਾਰਦੀ ਸੀ।
ਉਹ ਇੱਕ ਇੱਕ ਤੁਹਾਨੂੰ ਨ ਤੁਹਾਨੂੰ ਨਵੀਆਂ ਦਿੱਤੀਆਂ ਨਹੀਂ ਉਹਨੇ, ਅਸੀਂ ਨਵੀਆਂ ਬਣਾ ਦਿੱਤੇ ਆ ਚਾਰ ਮਸ਼ੀਨਾਂ, ਪੰਜ
ਨਹੀਂ, ਨਵੀਆਂ ਵੀ ਹੈਗੀਆਂ ਉਹਨਾਂ ਕੋਲ,
ਪਰ ਸਾਡੇ
ਪੰਜ ਮਸ਼ੀਨਾਂ ਨੇ ਉਹਨਾਂ ਕੋਲ।
ਨਵੀਆਂ ਵੀ ਹੈਗੀਆਂ।
ਕੋਲ ਆਪਣੇ ਕੋਲ ਤਾਂ ਦਰਮਿਆਨੀ ਜਿਹੀ ਮਸ਼ੀਨ ਦੀ ਕਿੰਨੀ ਐਨ ਮਤਲਬ ਫੁੱਲ ਸਫਾਈ ਨਾਲ ਪੱਟਦੀ ਸੀ,
ਹਾਂ, ਠੀਕ ਦੀ ਮਤਲਬ ਬਹੁਤੀ ਪੁਰਾਣੀ ਵੀ ਨਹੀਂ ਸੀ।
ਉਹ ਵਧੀਆ ਨੇ ਮਸ਼ੀਨਾਂ, ਉਹ ਸਾਡੇ ਵਾਲੀਆਂ ਵੀ ਦੋ ਪੁਰਾਣੀਆਂ ਚੱਲਦੀਆਂ ਉਹਦੇ ਕੋਲ।
ਮੈਂ ਤਾਂ ਬਾਈ ਕਹਿੰਦਾ ਪਚਾਨਵੇਂ, ਬਾਈ ਕਹਿੰਦਾ ਪਚਾਨਵੇਂ ਸਰੀਏ ਬਹੁਤ ਆ, ਕਹਿੰਦਾ ਜਿਹੜਾ
ਐਨ ਫੁੱਲ ਝਾੜਦੀ ਸੀ ਉਹ। ਇੱਕ ਜਿਹੜਾ ਝੂਲੇ ਵੀ ਉੜੇ ਹੋਏ ਤੇ ਐਨ ਫੁੱਲ ਸਫਾਈ ਸੀ।
ਨਹੀਂ ਹੋਣੇ ਹੋਏ ਜੀ।
ਹਾਂ, ਮਾਰਦੀ ਹੁੰਦੀ ਜੰਪ ਐ ਸਿੱਧਾ ਜਿਹਾ ਹੀ ਚੱਲੀ ਜਾਂਦਾ ਤਾ।
ਬਾਕੀ ਐ ਖੇਤ ਪਰ ਡਿਪੈਂਡ ਹੁੰਦਾ ਨਾ ਆਪਣੇ ਪਰ, ਜਿੱਦਾਂ ਜੇ ਸੁੱਕਾ ਖੇਤ ਆ। ਚਲੋ ਠੀਕ ਹੈ ਜੀ, ਫਿਰ ਬਾਕੀ ਅਸੀਂ ਸਲਾਹ ਕਰਕੇ ਤੁਹਾਨੂੰ ਸਾਈ ਦੇ ਜਾਂਗੇ।
ਠੀਕ ਹੈ ਵੀਰੇ, ਕੋਈ ਨਹੀਂ, ਕੋਈ ਕੋਈ।
ਠੀਕ ਹੈ ਜੀ, ਚਲੋ ਜੀ ਚੱਲੀਏ, ਚੱਲਦੇ ਆ ਘਰ ਨੂੰ। ਹਾਂਜੀ ਮਿੱਤਰੋ, ਪਹੁੰਚ ਗਏ ਸੀਗੇ ਆਪਾਂ ਘਰੇ, ਅਤੇ ਉਹ ਰਸਤੇ ਵਿੱਚ ਫਿਰ ਦੁਬਾਰੇ ਸਰਹੰਦ ਨੂੰ ਹੋ ਕੇ ਆਉਣਾ ਪੈ ਗਿਆ। ਉਹ ਸੰਦੀਪ ਨੂੰ ਥੋੜ੍ਹਾ ਜਿਹਾ ਕੰਮ ਸੀਗਾ ਬੈਂਕ 'ਚ, ਅਤੇ ਤਾਂ ਕਰਕੇ ਫਿਰ ਸਰਹੰਦ ਨੂੰ ਹੋ ਕੇ ਆਏ ਹਾਂ। ਕਾਫੀ ਟਾਈਮ ਲੱਗ ਗਿਆ, ਚਾਰ ਪੰਜ ਦੋ ਤਿੰਨ ਘੰਟੇ ਲੱਗ ਗਏ। ਅਤੇ ਬਾਕੀ ਆਪਣਾ ਅਗਲਾ ਬਲੋਗ ਦਵਾਈ ਜਦੋਂ ਕਰਾਂਗੇ ਉਹਦੇ 'ਚ ਦੱਸ ਦਿਖਾਵਾਂਗੇ ਕਿਹੜੀ ਦਵਾਈ ਲਈ ਆ। ਅਤੇ ਬਾਕੀ ਮਿੱਤਰੋ ਮਿਲਦੇ ਹਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਪਾਸੇ ਆਪਣੀ ਮਾੜਾ ਜਿਹਾ ਚੈਨਲ ਮੋਨੋਟਾਈਜ਼ ਕਰਾਉਣਾ ਮਾੜਾ ਜਿਹਾ ਯਾਰ, ਕਰਦੇ ਕਰੋ ਸ਼ੇਅਰ ਸ਼ੂਰ, ਲੱਗਦਾ ਤਾਂ ਕੁਛ ਨਹੀਂ ਹੈਗਾ, ਸਾਰਿਆਂ ਨੂੰ ਹੀ ਕਹਿਣਾ ਹੱਥ ਬੰਨ੍ਹ ਕੇ। ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਓਕੇ ਬਾਏ ਜੀ।